ਸਭੀ ਹਾਂਜੀ ਮੜ ਕੀ ਕਹਿਣਾ ਚਾਹੂਗੇ ਯਾਰ ਅਮਲੋਡ ਦੇ ਬਿਲੀ ਕਰਨੀ ਜਿਹੜੀ ਧਾਨ ਘੱਗ ਲੱਗੀ ਸੀ ਕਿੰਨਾ ਕੁ ਨੁਕਸਾਨ ਹੈਗੀ ਆ ਕਿਸ ਤਰ੍ਹਾਂ ਦੀ ਜਾਂਚ ਦੀ ਗੱਲ ਕਰ ਰਹੇ ਹੋ ਦੇਖੋ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਅਦਾ ਕਰਾਂਗੀ ਕਿ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਔਰ ਅੱਗ ਬਹੁਤ ਭਿਆਨਕਰ ਸੀ ਕਾਫੀ ਜ਼ਿਆਦਾ ਔਰ ਖਾਸ ਕਰਕੇ ਜਿਹੜੀ ਤੇਲ ਨਾਲ ਲੱਗੀ ਅੱਗ ਉਹ ਫਾਇਰ ਬ੍ਰਿਗੇਡ ਨੂੰ ਪਹੁੰਚ ਵੀ ਨਹੀਂ ਰਹੀ ਸੀ ਪਰ ਪ੍ਰਸ਼ਾਸਨ ਨੇ ਔਰ ਸਾਰੇ ਡਿਪਾਰਟਮੈਂਟ ਨੇ ਰਲ ਕੇ ਔਰ ਸਾਰੇ ਮੈਂ ਤਾਂ ਬਾਕੀ ਜ਼ਿਲ੍ਹਿਆਂ ਦੇ ਡੀਸੀਜ਼ ਦਾ ਵੀ ਸ਼ੁਕਰਾਨਾ ਦਾ ਕੀਤਾ ਕਿ ਉਹਨਾਂ ਨੇ ਮੌਕੇ ਤੇ ਜਿਹੜਾ ਜਦੋਂ ਜਹਿਦ ਕਰਕੇ ਇਹਨੂੰ ਬੁਝਾ ਲਿਆ ਉਹਨੂੰ ਔਰ ਅੱਜ ਜੋ ਮੈਂ ਆ ਕੇ ਇੱਥੇ ਦੇਖਿਆ ਇਨਸਪੈਕਸ਼ਨ ਕੀਤੀ ਆ ਤਾਂ ਉਹਦੇ ਵਿੱਚ ਐਸਟੀਓ ਸਾਹਿਬ ਐਕਸੀਸ ਸਾਹਿਬ ਦੀ ਜੋ ਰਿਪੋਰਟ ਹੈ ਇਹਦੇ ਮੁਤਾਬਕ ਸਾਡੇ ਕੋਲ ਤਕਰੀਬਨ 4500 ਪੁਰਾਣੇ ਟਰਾਂਸਫਾਰਮਰ ਪਏ ਸੀ ਜਿਹੜੇ ਉਹ ਡੈਮੇਜ ਹੋਏ ਔਰ 400 ਜਿਹੜੇ ਨਵੇਂਾਂ ਦੀ ਫਿਗਰ ਦਿੱਤੀ ਜਾ ਰਹੀ ਹੈ ਔਰ ਹਲੇ ਚੈੱਕ ਕਰ ਰਹੇ ਨੇ ਕਿ ਕਿਸ ਲੈਵਲ ਤੱਕ ਦਾ ਡੈਮੇਜ ਹੈ ਸੋ ਵੱਡੀ ਗੱਲ ਇਹ ਹੈ ਕਿ ਜੋ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਕਿ ਇਹਦੇ ਨਾਲ ਸਾਡੇ ਆਮ ਲੋਕਾਂ ਦਾ ਜਨਜੀਵਨ ਜਿਹੜਾ ਉਹ ਬਿਜਲੀ ਦੀ ਕਿਸੇ ਕਮੀ ਤੋਂ ਪ੍ਰਭਾਵਿਤ ਨਹੀਂ ਹੋਏਗਾ ਸੋ ਪੂਰੀ ਤਰ੍ਹਾਂ ਸਰਕਾਰ ਨੇ ਇਹਨੂੰ ਕੰਟਰੋਲ ਕੀਤਾ ਸੋ ਉਹਦੇ ਲਈ ਮੈਂ ਡਿਪਾਰਟਮੈਂਟ ਨੂੰ ਵੀ ਉਹਦਾ ਸ਼ੁਕਰੀਆ ਅਨੰਦ ਅਦਾ ਕਰਨਾ। ਹਾਂ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਵੀ ਇਸ ਤੱਕ ਅੱਗ ਲੱਗਦਾ ਹੈਗਾ ਜੇ ਕੋਈ ਕਾਰਨ ਹੈਗਾ ਤਾਂ ਉਸ ਦੀ ਕੋਈ ਜਾਂਚ ਪੜਤਾਲ ਵੀ ਕਰਵਾ ਰਿਹਾ। ਕਰਾਵਾਂਗੇ ਜੀ ਜਾਂਚ ਪੜਤਾਲ ਜਿੱਥੋਂ ਤੱਕ ਡਿਪਾਰਟਮੈਂਟ ਨੇ ਦੱਸਿਆ ਕਿ ਸ਼ਾਇਦ ਲੱਗੇ ਕੋਈ ਸਾਡੇ ਨਸ਼ਾ ਛਡਾਊ ਕੇਂਦਰ ਦੇ ਵਾਲੇ ਪਾਸਿਓਂ ਇਹ ਅੱਗ ਆਈ ਸੀ। ਸੋ ਦੇਖਦੇ ਹਾਂ ਕਿ ਉਹ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਸ਼ਰਾਰਤੀ ਅੰਸਰ ਐਡਾ ਦਾ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਪਰ ਫਿਰ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤੋਂ ਦੇਤੇ ਕਾਰਵਾਈ ਕਰਾਂਗੇ ਖੇਤਾਂ ਦੇ ਵਿੱਚ ਅੱਗ ਲੱਗ ਰਹੀ ਦੀ ਅੱਜ ਉਸ ਖੇਤਾਂ ਦਾ ਸਰਵੇ ਕਰਨ ਜਾ ਰਿਹਾ ਹਾਂ ਕਿਸਾਨਾਂ ਨੂੰ ਮੈਨੂੰ ਜਾ ਰਿਹਾ ਹਾਂ ਕਿ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ ਮੈਂ ਇਸ ਤੋਂ ਪਹਿਲਾਂ ਵੀ ਜਦੋਂ ਇਹ ਅੱਗ ਲੱਗੀ ਆ ਉਦੋਂ ਵੀ ਪਹੁੰਚੀ ਸੀ ਔਰ ਮੈਂ ਵਾਅਦਾ ਕੀਤਾ ਸੀ ਆਪਣੇ ਭਰਾਵਾਂ ਦੇ ਨਾਲ ਕਿ ਚਲੋ ਸਰਕਾਰ ਨੇ ਮੁਆਵਜ਼ਾ ਦੇਣਾ ਸਾਡਾ ਫਰਜ਼ ਆ ਸੀ ਜਲਦੀ ਮੁਆਵਜ਼ਾ ਦਵਾਂਗੇ ਔਰ ਜਿੰਨਾ ਹੋ ਸਕਦਾ ਮੈਂ ਆਪਣੀ ਇੱਕ ਤਨਖਾਹ ਦੇਣ ਦਾ ਵੀ ਵਾਅਦਾ ਕੀਤਾ ਸੀ ਅੱਜ ਮੈਂ ਉਹ ਵੀ ਉਹਨਾਂ ਦੇ ਸਪੁਰਦ ਕਰਨ ਜਾਵਾਂਗੀ ਔਰ ਉਹਨਾਂ ਪਰਿਵਾਰਾਂ ਨੂੰ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਹਿਬਾਨਾਂ ਨੇ ਸਹਿਯੋਗ ਦਿੱਤਾ ਔਰ ਮੇਰੇ ਨਾਲ ਕਿਉਂਕਿ ਮੈਂ ਇੱਕ ਜੋ ਆਵਾਜ਼ ਉਠਾਈ ਸੀ ਉਹ ਮੇਰੇ ਨਾਲ ਕਈ ਐਨ ਆਰ ਆਈ ਭਰਾਵਾਂ ਨੇ ਵੀ ਸਾਥ ਦਿੱਤਾ ਉਸ ਵਾਸਤੇ ਉਹਨਾਂ ਦੀ ਮਾਲੀ ਸਹਾਇਤਾ ਵੀ ਅੱਜ ਕਰਨ ਜਾ ਰਹੇ ਹਾਂ ਨਿੱਜੀ ਤੌਰ ਤੇ ਔਰ ਉਹਨਾਂ ਨੂੰ ਕਣਕ ਧੂੜੀ ਜੋ ਪਸ਼ੂਆਂ ਦੇ ਲਈ ਉਹ ਸਾਰਾ ਅਸੀਂ ਸਹਿਯੋਗ ਦੇਣ ਜਾ ਰਹੇ ਹਾਂ ਸਰਕਾਰ ਨੇ ਪ੍ਰਪੋਜ਼ਲ ਬਣਾਈ ਹੈ ਕੋਈ ਮੁਆਵਜ਼ੇ ਦੀ ਰਕਮ ਦੇਣ ਬਿਲਕੁਲ ਜੀ ਅਸੀਂ ਉਸੇ ਦਿਨ ਹੀ ਸਾਰਾ ਜਿਹੜਾ ਅਫਸਰ ਸਹਿਬਾਨ ਪਹੁੰਚ ਗਏ ਅਸੀਂ ਔਰ ਉਹਦਾ ਸਾਰਾ ਤਿਆਰ ਕਰਕੇ ਜਲਦੀ ਕਿਸਾਨਾਂ ਨੂੰ ਰਾਹਤ ਦਵਾਂਗੇ। ਇਹ ਕੰਮ ਦੇ ਵਿੱਚ ਜਿਹੜਾ ਹੈਗਾ ਕੰਮ ਲਿਆ ਹੋਇਆ ਗਿਆ ਕਾਫੀ ਲੋਕ ਸ਼ੀਦ ਹੋਏ ਹੋਏ ਹੈਗੇ। ਬਹੁਤ ਹੀ ਮੰਦਭਾਗੀ ਘਟਨਾ ਔਰ ਮੈਂ ਕਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਧਾਰਮਿਕ ਪੱਖੋਂ ਲੈ ਲੋ ਜਾਂ ਮਜ਼ਹਬ ਨੂੰ ਲੈ ਕੇ ਇੱਕ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸ਼ਰਾਰਤੀ ਅੰਸਰਾਂ ਦੇ ਹੀ ਕੰਮ ਹੁੰਦੇ ਆ ਜਦੋਂ ਅਸੀਂ ਕਿਸੇ ਧਰਮ ਦੇ ਨਾਂ ਤੇ ਕਿਸੇ ਨੂੰ ਵਿਤਕਰਾ ਜਾਂ ਉਸ ਨੂੰ ਮਾਰਿਆ ਜਾਂਦਾ ਸੋ ਮੈਂ ਇਸ ਤੀਖ ਸਖਤੀ ਨਾਲ ਨਿੰਦਾ ਕਰਦੀ ਆ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹੋ ਜੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਜਿਵੇਂ ਕਿ ਭਾਰਤ ਨੇ ਪਾਕਿਸਤਾਨ ਨਾਲ ਜਿਹੜੀ ਸਾਂਝ ਬਣਾਈ ਸੀ ਆਹ ਕਾਹ ਆਹ ਉਹ ਪਸਤਾ ਪਾਬੰਦੀ ਲਾ ਦਿੱਤੀ ਦੀ ਕੀ ਲੱਗਦਾ ਹੈ ਕਿ ਉਸ ਤੋਂ ਫਸ ਤੱਕ ਪਾਉਗਾ ਉਸ ਨਾਲ ਐ ਦੇਖੋ ਪਾਕਿਸਤਾਨ ਦੇ ਹਮੇਸ਼ਾ ਹੀ ਇਸੇ ਤਰ੍ਹਾਂ ਦੇ ਸਬੰਧ ਰਹੇ ਆ ਜਦ ਕਿ ਭਾਰਤ ਵੱਲੋਂ ਹਮੇਸ਼ਾ ਹੀ ਇੱਕ ਦੋਸਤੀ ਦੀ ਸਾਂਝ ਵਾਲਾ ਸੁਨੇਹਾ ਦਿੱਤਾ ਗਿਆ ਸਾਡੇ ਬਹੁਤ ਸਾਰੇ ਪੰਜਾਬੀਆਂ ਦੇ ਕਹ ਲੋ ਕਿ ਲੋਕਾਂ ਦੇ ਮਨਾਂ 'ਚ ਕੋਈ ਫਰਕ ਨਹੀਂ ਹੈ ਪਰ ਇਹ ਕੋਈ ਪੋਲੀਟੀਕਲ ਜਾਂ ਕਹਿ ਲੋ ਸ਼ਰਾਰਤਾਂ ਕਹਿ ਲੋ ਸੋ ਜਦੋਂ ਇਸ ਤਰ੍ਹਾਂ ਦੇਸ਼ ਦੇ ਵਿੱਚ ਨੁਕਸਾਨ ਹੋਏਗਾ ਤਾਂ ਅਸੀਂ ਇਹ ਪਾਬੰਦੀਆਂ ਵੀ ਲਾਵਾਂਗੇ ਮੇਰਾ ਕਹਿੰਦਾ ਮਕਸਦ ਵਪਾਰ ਕਿਸਾਨ ਸੀ ਜਿਹੜੀ ਉਹਦੇ ਉੱਤੇ ਰੋਕ ਲਾਗੇ ਉਧਰੋਂ ਸਮਾਨ ਉਹਦਾ ਅਸੀਂ ਜਿੱਧਰ ਹੋ ਜਾਂਦਾ ਸੀਗਾ ਉਸ ਤੋਂ ਕੀ ਅਸਰ ਪਊਗਾ ਫਰਕ ਤਾਂ ਪੈਂਦਾ ਹੀ ਆ ਜਦੋਂ ਸਾਡੇ ਆਂਡਗੌਂਡ ਦੇ ਦੇਸ਼ਾਂ ਦੇ ਨਾਲ ਸਬੰਧ ਵਿਗੜਦੇ ਆ ਤਾਂ ਸਾਰਾ ਜਨਜੀਵਨ ਹੀ ਇਫੈਕਟ ਹੁੰਦਾ ਹੈ ਸੋ ਕੋਸ਼ਿਸ਼ ਤਾਂ ਹੀ ਹੁੰਦੀ ਹੈ ਕਿ ਇਹੋ ਜਿਹੇ ਫੈਸਲੇ ਨਾ ਹੀ ਲੈਣੇ ਪੈਣ ਪਰ ਜਦੋਂ ਲੋਕਾਂ ਦੀ ਸੁਰੱਖਿਆ ਦਾ ਸਵਾਲ ਆਉਂਦਾ ਤਾਂ ਲੈਣੇ ਪੈਂਦੇ ਕਿਸ ਤਰ੍ਹਾਂ ਦੀ ਜਾਂਚ ਪ੍ਰਮਾਣ ਕਰਦੇ ਉਹ ਵੀ ਕੇਂਦਰ ਸਰਕਾਰ ਦੀ ਜਿਹੜੀ ਜਾਂਚ ਪਤਾ ਕਰੇ ਜਿਹੜਾ ਇਨਸਾਫ ਮਿਲੇ ਦਿਨ ਤੇਖੋ ਮੈਂ ਤਾਂ ਇਹ ਕਹਾਂ ਕਿ ਕਿ ਇਹੋ ਜੇ ਲੋਕਾਂ ਨੂੰ ਘੜੀ ਤੋਂ ਘੜੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਹੋ ਜੀ ਕਾਰਵਾਈ ਨਾ ਹੋਵੇ ਪਿੱਛੇ ਕੀ ਸ਼ਰਾਰਤ ਹੈ ਇਹਨੂੰ ਵੀ ਮੂਹਰੇ ਲੱ키 ਆਉਣਾ ਚਾਹੀਦਾ ਇਸ ਗੱਲ ਤੇ